ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ ਹੈ। Bagheshwar Dham ਵਾਲਾ ਬਾਬਾ ਕਹਿੰਦਾ ਕਿ ਹਰੀਹਰ ਮੰਦਿਰ ਚਾਹੀਦਾ, ਸਾਨੂੰ ਉੱਥੋਂ ਆਵਾਜ਼ਾਂ ਆਉਂਦੀਆਂ ਨੇ।
हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई।
ਪੰਜਾਬ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਲੈ ਕੇ ਜੇ ਕੋਈ ਗੱਲ ਕਰੂਗਾ ਤਾਂ ਬਾਬੇ ਨੂੰ ਬਹੁਤ ਭੈੜੇ ਅੰਜਾਮ ਭੁਗਤਣੇ ਪੈ ਸਕਦੇ ਨੇ, ਬਾਬੇ ਦਾ ਸਤਿਆਨਾਸ਼ ਹੋ ਜਾਊਗਾ। ਜਿਹਨੇ ਵੀ ਆਖਰਕਾਰ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਕੋਈ ਗੱਲ ਕਰੀ, ਉਹਦੀ ਚੜ੍ਹਦੀ ਸਵੇਰ ਨਹੀਂ ਹੋਈ ਹੈਗੀ ਜਾਂ ਉਹ ਸਵੇਰ ਨਹੀਂ ਦੇਖ ਸਕਿਆ। ਅਜਿਹੇ ਸਖਤ ਰਵੱਈਆਂ ਦੇ ਨਾਲ ਸੋਸ਼ਲ ਮੀਡੀਆ ਭਰਿਆ ਪਿਆ ਹੈ। ਪਰ ਇਸ ਦੇ ਉੱਤੇ ਰਿਐਕਸ਼ਨ ਹੈ ਜਿਹੜਾ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਜੇ ਕੋਈ ਗੱਲ ਕਰਦਾ ਹੈ ਤਾਂ ਬਿਲਕੁਲ ਸਹੀ ਹੈ, ਸਖਤ ਇਸੇ ਤਰ੍ਹਾਂ ਦੇ ਨਾਲ ਰਿਐਕਟ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਕਰਨਾ ਚਾਹੀਦਾ ਹੈ। ਪਰ ਗੱਲ ਇਹ ਹੈ ਕਿ ਆਖਰਕਾਰ ਇਹ ਜਿਹੜਾ ਵੀਡੀਓ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਹੈ, ਉਹਦੀ ਸੱਚਾਈ ਕੀ ਹੈ? ਸੱਚਾਈ ਸ਼ਬਦ ਜਿੱਥੇ ਆ ਗਿਆ, ਤੁਸੀਂ ਸਮਝ ਗਏ ਹੋਵੋਗੇ ਵੀ ਗੱਲ ਕੁਝ ਹੋਰ ਸੀ, ਬਣ ਗਈ ਕੁਝ ਹੋਰ, ਪਰ ਸੱਚ ਇਹ ਨਹੀਂ ਹੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਪੈਸ਼ਲ ਮਹਾਰਾਜ ਜੀ ਸੇ ਦਰਸ਼ਨ ਕਰਨੇ ਦਾ ਸੁਭਾਗਿਆ ਸਮਾਂ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜ ਜੀ ਨੂੰ, ਜੋ ਸਾਡੇ ਮਹਾਂਪੁਰਖਾਂ ਨੂੰ, ਜੋ ਇਸ ਮਹਾਨ ਸ਼ਖਸੀਅਤ ਸੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨ ਦੀਆਂ ਜੋ ਕੋਸ਼ਿਸ਼ਾਂ ਕਰਦੇ ਨੇ, ਉਹਨਾਂ ਵਾਸਤੇ ਅੱਜ ਸਪੈਸ਼ਲ ਆਏ ਹਾਂ। ਜੋ ਮਹਾਰਾਜ ਜੀ ਨੇ ਵਿਚਾਰ ਕੀਤੀ, ਇੱਕ ਕਲਿੱਪ ਹੈ ਮਹਾਰਾਜ ਜੀ, ਜੋ ਅ, ਸੰਭਲ ਦਾ ਜੋ ਹਰੀਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ, ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ। ਆਪ ਜੀ ਦੀ ਇੱਕ ਅੱਛੀ ਛਵੀ ਆ ਪੰਜਾਬ 'ਚ, ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ। ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ। ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਹੈ, ਹਰਮੰਦਰ ਦੇ ਨਾਲ ਕੋਈ ਨਹੀਂ। ਉਹ ਹਰੀਹਰ ਮੰਦਰ ਦੀ ਗੱਲ ਕੀਤੀ ਹੈ, ਉਹ ਸੰਭਲ ਦੀ ਗੱਲ ਕੀਤੀ ਹੈ, ਜਿੱਥੇ ਉਹ ਮਸਜਿਦ ਬਣੀ ਹੈ। ਜਿੱਥੇ ਵੀ ਅੱਜ ਮੰਦਰ ਢਾਹ ਕੇ ਮਸਜਿਦਾਂ ਬਣੀਆਂ ਨੇ, ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣਨੇ ਹੀ ਬਣਨੇ ਨੇ, ਠੀਕ ਹੈ।
ਕੋਰਟ में ਮੁਕੱਦਮਾ।
ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜ ਜੀ ਵੱਡੀਆਂ ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ, ਗੁਰੂ ਨਾਨਕ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ। ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ, ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ। ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ, ਇਹ ਨਹੁੰ ਮਾਸ ਦਾ ਰਿਸ਼ਤਾ ਹੈ, ਸਾਡਾ ਇੱਕ ਹੀ ਖੂਨ ਹੈ, ਕੋਈ ਫਰਕ ਨਹੀਂ ਹੈਗਾ ਮਹਾਰਾਜ, ਇੱਕ ਹੀ ਹੈ, ਸਾਨੂੰ ਕੋਈ ਨਹੀਂ ਤੋੜ ਸਕਦਾ।
ਦੋਨੋਂ ਇੱਕ।
ਜਿੰਨੀਆਂ ਮਰਜ਼ੀ ਚਾਲਾਂ ਚਾਲੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ, ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ, ਕੁਛ ਕਰ ਲਓ, ਪੰਜਾਬ ਦੇ ਲੋਕ ਇੱਕ ਹੈ, ਅਸੀਂ ਇੱਕ ਹੈ ਤੇ ਅਸੀਂ ਇੱਕ ਹੀ ਰਹਾਂਗੇ।
ਬਿਲਕੁਲ, ਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੈ ਸ਼੍ਰੀ ਰਾਮ।
ਜੈ ਸ਼੍ਰੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।